ਦੋਸਤੋ, ਘੁੰਮਣਾ ਤਾਂ ਆਪਾਂ ਸਾਰਿਆਂ ਨੂੰ ਹੀ ਪਸੰਦ ਹੈ। ਕੁਝ ਲੋਕ ਪਹਾੜਾਂ ਵਿੱਚ ਘੁੰਮਣਾ ਪਸੰਦ ਕਰਦੇ ਹਨ ਅਤੇ ਕੁਝ ਸਮੁੰਦਰ ਕੰਢੇ। ਪਰ ਅੱਜ ਤੁਹਾਨੂੰ ਅਸੀਂ ਕੁਝ ਅਜਿਹੀਆਂ ਥਾਵਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਘੁੰਮਣ ਵਾਲੀਆਂ ਤਾਂ ਹਨ, ਪਰ ਬਹੁਤ ਹੀ ਜ਼ਿਆਦਾ ਖਤਰਨਾਕ ਹਨ। ਪੰਜਵੇਂ ਨੰਬਰ ਤੇ ਜੋ ਥਾਂ ਆਉਂਦੀ ਹੈ, ਉਹ ਜਗ੍ਹਾ ਜਵਾਲਾਮੁਖੀ ਦੇ ਉੱਪਰ ਹੈ। ਬਹੁਤ ਸਾਰੇ ਲੋਕ ਉਸ ਜਵਾਲਾਮੁਖੀ ਦੇ ਉੱਪਰ ਜਾਂਦੇ ਹਨ ਅਤੇ ਉੱਪਰੋਂ ਇੱਕ ਬੋਰਡ ਰਾਹੀਂ ਹੇਠਾਂ ਤਿਲਸ ਕੇ ਆਉਂਦੇ ਹਨ ਅਤੇ ਉਹਨਾਂ ਨੇ ਉਸ ਚੀਜ਼ ਨੂੰ ਇੱਕ ਖੇਡ ਹੀ ਬਣਾ ਲਿਆ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਉਹ ਜਵਾਲਾਮੁਖੀ ਅੱਜ ਵੀ ਚਾਲੂ ਹੈ। ਉੱਥੇ ਕੋਈ ਦੁਰਘਟਨਾ ਤਾਂ ਨਹੀਂ ਹੋਈ, ਪਰ ਜਦੋਂ ਲੋਕ ਉੱਪਰੋਂ ਹੇਠਾਂ ਫਿਸਲਦੇ ਹਨ ਤਾਂ ਉਹਨਾਂ ਦੀ ਸਪੀਡ 85 ਕਿਲੋਮੀਟਰ ਤੱਕ ਚਲੀ ਜਾਂਦੀ ਹੈ। ਇਸ ਦੌਰਾਨ ਕਈ ਲੋਕਾਂ ਨੂੰ ਥੋੜ੍ਹੀਆਂ ਬਹੁਤੀਆਂ ਸੱਟਾਂ ਵੀ ਲੱਗੀਆਂ ਹਨ। ਚੌਥੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ, ਉਹ ਚਾਈਨਾ ਦੇ ਵਿੱਚ ਇੱਕ ਪੁਲ ਹੈ। ਤੁਸੀਂ ਚਾਈਨਾ ਦੇ ਵਿੱਚ ਕੱਚ ਵਾਲੇ ਪੁਲ ਬਾਰੇ ਤਾਂ ਸੁਣਿਆ ਹੀ ਹੋਵੇਗਾ। ਚਾਈਨਾ ਦਾ ਇਹ ਪੁਲ 200 ਮੀਟਰ ਦੀ ਉਚਾਈ ਉੱਪਰ ਬਣਿਆ ਹੋਇਆ ਹੈ। ਇਹਦੇ ਉੱਪਰ ਚੱਲਣ ਵੇਲੇ ਲੋਕਾਂ ਨੂੰ ਸੇਫਟੀ ਬੈਲਟ ਪਹਿਨਾਈ ਜਾਂਦੀ ਹੈ, ਪਰ ਇਸ ਪੁਲ ਤੇ ਸੇਫਟੀ ਬੈਲਟ ਲਾ ਕੇ ਵੀ ਬਹੁਤ ਜ਼ਿਆਦਾ ਡਰ ਲੱਗਦਾ ਹੈ। ਤੀਜੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ, ਉਹ USA ਦੇ ਵਿੱਚ ਇੱਕ ਪਹਾੜ ਉੱਪਰ ਹੈ। ਇਸ ਪਹਾੜ ਉੱਪਰੋਂ ਇੱਕ ਤਾਰ ਹੇਠਾਂ ਵੱਲ ਨੂੰ ਜਾਂਦੀ ਹੈ, ਜਿੱਥੇ ਲੋਕਾਂ ਨੂੰ ਬੰਨ੍ਹ ਕੇ ਹੇਠਾਂ ਨੂੰ ਭੇਜਿਆ ਜਾਂਦਾ ਹੈ। ਜਦੋਂ ਲੋਕ ਹੇਠਾਂ ਆਉਂਦੇ ਹਨ ਤਾਂ ਉਹਨਾਂ ਦੀ ਸਪੀਡ 160 ਕਿਲੋਮੀਟਰ ਤੱਕ ਚਲੀ ਜਾਂਦੀ ਹੈ। ਇਹ ਰਾਈਡ ਸਿਰਫ 2 ਮਿੰਟ ਤੱਕ ਚੱਲਦੀ ਹੈ, ਪਰ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਦੂਸਰੇ ਨੰਬਰ ਤੇ ਜਗ੍ਹਾ ਆਉਂਦੀ ਹੈ, ਉਹ ਚਾਈਨਾ ਦੇ ਵਿੱਚ ਇੱਕ ਪਹਾੜ ਹੈ। ਇਸ ਪਹਾੜ ਉੱਪਰ ਚੜ੍ਹਨਾ ਬਹੁਤ ਹੀ ਜ਼ਿਆਦਾ ਖਤਰੇ ਵਾਲੀ ਗੱਲ ਹੈ, ਪਰ ਇੱਥੇ ਉੱਤੇ ਚੜ੍ਹਨ ਲਈ ਬਹੁਤ ਸਾਰੀਆਂ ਰੱਸੀਆਂ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਲਗਾਈਆਂ ਹੋਈਆਂ ਹਨ। ਬਹੁਤ ਸਾਰੇ ਲੋਕ ਇੱਥੇ ਆਪਣਾ ਇਮਤਿਹਾਨ ਲੈਣ ਲਈ ਆਉਂਦੇ ਹਨ। ਕਹਿੰਦੇ ਹਨ, ਜੇਕਰ ਤੁਸੀਂ ਇਸ ਪਹਾੜ ਉੱਪਰ ਇਕੱਲੇ ਚੜ੍ਹ ਜਾਂਦੇ ਹੋ ਤਾਂ ਤੁਹਾਡੇ ਅੰਦਰੋਂ ਡਰ ਨਾਮ ਦਾ ਸ਼ਬਦ ਖਤਮ ਹੀ ਹੋ ਜਾਵੇਗਾ। ਪਹਿਲੇ ਨੰਬਰ ਤੇ ਜੋ ਜਗ੍ਹਾ ਆਉਂਦੀ ਹੈ, ਉਹ ਨਾਰਵੇ ਦੇ ਵਿੱਚ ਇੱਕ ਪਹਾੜ ਹੈ। ਇਸ ਪਹਾੜ ਦੇ ਉੱਪਰ ਚੜ੍ਹਨ ਲਈ ਲੋਕਾਂ ਨੂੰ 10 ਤੋਂ 11 ਘੰਟੇ ਲੱਗ ਜਾਂਦੇ ਹਨ। ਖਤਰੇ ਵਾਲੀ ਗੱਲ ਇਹ ਹੈ ਕਿ ਇੱਥੇ ਸੁਰੱਖਿਆ ਦੇ ਕੋਈ ਵੀ ਸਾਧਨ ਨਹੀਂ ਹਨ ਅਤੇ ਥੋੜ੍ਹੇ ਸਮੇਂ ਪਹਿਲਾਂ ਇੱਕ ਆਸਟ੍ਰੇਲੀਆ ਦੀ ਕੁੜੀ ਇਸ ਤੋਂ ਡਿੱਗਣ ਕਾਰਨ ਮਰ ਗਈ ਸੀ। ਇਸ ਜਗ੍ਹਾ ਦੇ ਉੱਪਰ ਲੋਕ ਜਾਂਦੇ ਹਨ ਅਤੇ ਆਪਣੀਆਂ ਫੋਟੋਆਂ, ਵੀਡੀਓ ਬਣਵਾਉਂਦੇ ਹਨ। ਇਹੀ ਸੀ ਕੁਝ ਦੁਨੀਆ ਦੀਆਂ ਖਤਰਨਾਕ ਟੂਰਿਸਟ ਅਟਰੈਕਸ਼ਨ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।